ਵੀਡੀਓ ਉਹਨਾਂ ਕਿਸਾਨਾਂ ਵਾਸਤੇ ਹੈ ਜਿਨ੍ਹਾਂ ਦੇ ਖਾਤਿਆਂ ਵਿੱਚ ਪ੍ਰਧਾਨ ਮੰਤਰੀ ਸਨਮਾਨ ਨਿਧੀ ਯੋਜਨਾ ਯਾਨੀ ਕਿ 2-2000 ਰੁਪਇਆ ਨਹੀਂ ਆਇਆ ਹੈ, ਜਾਂ ਫਿਰ ਦੋ ਕਿਸ਼ਤਾਂ ਆ ਗਈਆਂ ਨੇ, ਉਸ ਤੋਂ ਬਾਅਦ ਦੀਆਂ ਕਿਸ਼ਤਾਂ ਨਹੀਂ ਆਈਆਂ ਹਨ, ਜਾਂ ਫਿਰ ਪਿਛਲੀਆਂ ਦੋ ਕਿਸ਼ਤਾਂ ਜੋ ਰਹਿ ਗਈਆਂ ਹਨ, 15ਵੀਂ ਜਾਂ 16ਵੀਂ ਕਿਸ਼ਤ ਨਹੀਂ ਆਈ ਹੈ, ਜਾਂ ਫਿਰ ਕੱਲੀ 16ਵੀਂ ਕਿਸ਼ਤ ਹੀ ਤੁਹਾਡੇ ਖਾਤੇ ਵਿੱਚ ਨਹੀਂ ਆਈ। ਇਹ ਵੀਡੀਓ ਉਹਨਾਂ ਵਾਸਤੇ ਹੈ। ਅੱਜ ਤੁਹਾਨੂੰ ਅਸੀਂ 6 ਸਟੈਪਸ ਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਇਹਨਾਂ ਕਿਸ਼ਤਾਂ ਨੂੰ ਆਪਣੇ ਖਾਤੇ ਵਿੱਚ ਟ੍ਰਾਂਸਫਰ ਕਰ ਸਕਦੇ ਹੋ, ਕਿਵੇਂ ਇਹ ਸਕੀਮ ਤੁਹਾਡੇ ਚਾਲੂ ਹੋ ਚੁੱਕੀ ਹੈ ਜੋ ਕਿ ਬੰਦ ਪਈ ਹੈ। ਸਭ ਤੋਂ ਪਹਿਲਾਂ ਤੁਸੀਂ ਸਾਡੀ ਵੈਬਸਾਈਟ ਪੰਜਾਬ ਜੌਬ ਨਿਊਜ਼ ਤੇ ਜਾਣਾ ਹੈ। ਗੂਗਲ ਦੇ ਵਿੱਚ ਸਰਚ ਕਰੋ punjabjobnews.com। ਉਸ ਤੇ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਆਰਟੀਕਲ ਆ ਜਾਵੇਗਾ। ਇਸ ਆਰਟੀਕਲ ਦਾ ਅਸੀਂ ਲਿੰਕ ਇਸ ਵੀਡੀਓ ਦੇ ਨੀਚੇ ਵੀ ਪਾ ਦੇਵਾਂਗੇ, ਉਸ ਤੇ ਜਾ ਕੇ ਵੀ ਤੁਸੀਂ ਇਸ ਆਰਟੀਕਲ ਤੇ ਜਾ ਸਕਦੇ ਹੋ। ਹੁਣ ਤੁਸੀਂ ਇਸ ਸਕਰੀਨ ਤੇ ਆਰਟੀਕਲ ਦੇਖ ਰਹੇ ਹੋ, PM ਕਿਸਾਨ 2000 ਕਿਸ਼ਤ ਸਟੇਟਸ ਚੈੱਕ ਨਾਟ ਰਿਸੀਵਡ, ਯਾਨੀ ਕਿ ਪੇਮੈਂਟ ਜਿਨ੍ਹਾਂ ਨੂੰ ਪ੍ਰਾਪਤ ਨਹੀਂ ਹੋਈ ਉਹਨਾਂ ਵਾਸਤੇ ਵੀਡੀਓ ਹੈ। 2000 ਵਾਲੀ ਕਿਸ਼ਤ 16ਵੀਂ ਕਿਸ਼ਤ ਪ੍ਰਾਪਤ ਨਹੀਂ ਹੋਈ ਜਾਂ ਪਿਛਲੀਆਂ ਕਿਸ਼ਤਾਂ ਪ੍ਰਾਪਤ ਨਹੀਂ ਹੋਈਆਂ, ਸਕਰੀਨ ਤੇ ਤੁਸੀਂ ਦੇਖ ਰਹੇ ਹੋ। PM ਕਿਸਾਨ ਸਨਮਾਨ ਨਿਧੀ ਯੋਜਨਾ, ਸਾਰੇ ਪੈਸੇ ਤੁਹਾਡੇ ਖਾਤੇ ਵਿੱਚ ਤੁਹਾਨੂੰ ਮਿਲਣਗੇ, ਪਰ ਇਹ 6 ਸਟੈਪ ਕਰ ਲੈਣੇ ਨੇ। ਇਹ ਪੈਸੇ ਉਹਨਾਂ ਕਿਸਾਨਾਂ ਨੂੰ ਹੀ ਮਿਲਣਗੇ ਜੋ ਐਲੀਜੀਬਲ ਹਨ, ਜੋ ਯੋਗ ਹਨ। ਜੋ ਕਿਸਾਨਾਂ ਨੂੰ ਹੀ ਇਹ ਕਿਸ਼ਤਾਂ ਪ੍ਰਾਪਤ ਹੋਣਗੀਆਂ, ਦੂਜਿਆਂ ਨੂੰ ਨਹੀਂ ਹੋਣਗੀਆਂ। ਜੋ ਵੀ ਇਸ ਦੀ ਯੋਗਤਾ ਰੱਖਦੇ ਹਨ ਉਹਨਾਂ ਨੂੰ ਹੀ ਪ੍ਰਾਪਤ ਹੋਵੇਗੀ। ਯੋਗਤਾ ਤੁਸੀਂ pmkisan.gov.in ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੇ ਜਾਣ ਤੋਂ ਬਾਅਦ ਇਸ ਆਰਟੀਕਲ ਨੂੰ ਨੀਚੇ ਕਰਨਾ ਹੈ। ਨੀਚੇ ਕਰਨ ਤੋਂ ਬਾਅਦ ਇਹ ਸਕੀਮ ਹੈ ਜੋ 1 ਫਰਵਰੀ 2019 ਨੂੰ ਸ਼ੁਰੂ ਹੋਈ ਹੈ ਅਤੇ ਮੋਰ ਦੈਨ ਯਾਨੀ ਕਿ 12 ਕਰੋੜ ਕਿਸਾਨਾਂ ਨੂੰ ਇਹ ਲਾਭ ਪ੍ਰਾਪਤ ਹੋ ਚੁੱਕਿਆ ਹੈ। 28 ਫਰਵਰੀ ਨੂੰ ਜੋ ਹੈ 16ਵੀਂ ਕਿਸ਼ਤ ਆ ਚੁੱਕੀ ਹੈ। ਬਹੁਤ ਸਾਰੇ ਕਿਸਾਨਾਂ ਦੇ ਖਾਤਿਆਂ ਵਿੱਚ ਇਹ ਕਿਸ਼ਤ ਨਹੀਂ ਆਈ ਹੈ। ਉਸ ਦਾ ਕਾਰਨ ਵੀ ਅੱਗੇ ਤੁਹਾਨੂੰ ਦੱਸਾਂਗੇ। ਇਹ ਜੋ ਹੈ 2000 ਰੁਪਇਆ 4 ਮਹੀਨਿਆਂ ਬਾਅਦ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਜਿਸ ਦੇ ਮੁਤਾਬਕ 6000 ਰੁਪਇਆ ਸਾਲ ਦਾ ਬਣ ਜਾਂਦਾ ਹੈ ਅਤੇ 2-2 ਹਜ਼ਾਰ ਦੀਆਂ ਵੰਡ ਕੇ ਕਿਸ਼ਤਾਂ 4-4 ਮਹੀਨਿਆਂ ਬਾਅਦ ਖਾਤਿਆਂ ਵਿੱਚ ਪਾਈਆਂ ਜਾਂਦੀਆਂ ਨੇ। ਇਹ ਤੁਸੀਂ ਸਕਰੀਨ ਤੇ ਆਰਟੀਕਲ ਦੇਖ ਰਹੇ ਹੋ, ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਹੈ। ਆਪਾਂ ਮੇਨ ਉਸ ਤੇ ਹੀ ਚੱਲਦੇ ਹਾਂ ਜਿਸ ਦੇ ਸੰਬੰਧੀ ਇਹ ਅੱਜ ਵੀਡੀਓ ਹੈ। ਅਗਰ ਪ੍ਰਧਾਨ ਮੰਤਰੀ ਯੋਜਨਾ ਦੀਆਂ ਕਿਸ਼ਤਾਂ ਤੁਹਾਡੇ ਖਾਤੇ ਵਿੱਚ ਨਹੀਂ ਆਈਆਂ ਤਾਂ ਕਰੋ ਇਹ ਕੰਮ, ਠੀਕ ਹੈ। ਇਸ ਦੇ ਲਈ ਤੁਸੀਂ ਅੱਗੇ ਚਲੇ ਜਾਣਾ ਹੈ, ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ। ਸਟੈਪ ਨੰਬਰ 1 ਤੇ ਚੱਲਦੇ ਹਾਂ ਆਪਾਂ ਸਿੱਧੇ ਹੀ, ਟਾਈਮ ਨਾ ਵੇਸਟ ਕਰਦੇ ਹੋਏ। ਸਭ ਤੋਂ ਪਹਿਲਾਂ ਤੁਸੀਂ ਮੋਬਾਈਲ ਦੇ ਵਿੱਚ ਆਪਣਾ ਬਰਾਊਜ਼ਰ ਓਪਨ ਕਰ ਲੈਣਾ। ਬਰਾਊਜ਼ਰ ਓਪਨ ਕਰਨ ਤੋਂ ਬਾਅਦ ਤੁਸੀਂ ਗੂਗਲ ਦੇ ਵਿੱਚ ਸਰਚ ਕਰਨਾ ਹੈ pmkisan.gov.in। ਇਹ ਵੈਬਸਾਈਟ ਤੁਹਾਡੇ ਸਾਹਮਣੇ ਖੁੱਲ ਜਾਵੇਗੀ। ਜਿਸ ਤਰ੍ਹਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਵੈਬਸਾਈਟ ਦਾ ਹੋਮ ਪੇਜ ਹੈ। ਹੋਮ ਪੇਜ ਤੇ ਜਾਣ ਤੋਂ ਬਾਅਦ ਹੁਣ ਤੁਸੀਂ ਆਪਣਾ ਨੋ ਯੋਰ ਸਟੇਟਸ ਤੇ ਕਲਿੱਕ ਕਰਨਾ ਹੈ। ਨੋ ਯੋਰ ਸਟੇਟਸ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਸਕਰੀਨ ਆ ਜਾਵੇਗੀ। ਅਗਰ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਪਤਾ ਹੈ ਤਾਂ ਬਹੁਤ ਵਧੀਆ ਗੱਲ ਹੈ। ਤੁਸੀਂ ਰਜਿਸਟ੍ਰੇਸ਼ਨ ਨੰਬਰ ਭਰਨ ਤੋਂ ਬਾਅਦ, ਕੈਪਚਾ ਭਰਨ ਤੋਂ ਬਾਅਦ ਗੈਟ OTP ਤੇ ਕਲਿੱਕ ਕਰ ਦੇਣਾ, ਸਿੱਧਾ ਤੁਹਾਡੇ ਸਾਹਮਣੇ ਡਿਟੇਲ ਆ ਜਾਵੇਗੀ। ਹੁਣ ਆਪਾਂ ਦੱਸਦੇ ਜਿਨ੍ਹਾਂ ਨੂੰ ਰਜਿਸਟ੍ਰੇਸ਼ਨ ਨੰਬਰ ਨਹੀਂ ਪਤਾ, ਉਸ ਦੇ ਲਈ ਨੋ your registration number ਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਸਕਰੀਨ ਆ ਜਾਵੇਗੀ। ਮੋਬਾਈਲ ਰਾਹੀਂ ਤੁਸੀਂ ਰਜਿਸਟ੍ਰੇਸ਼ਨ ਨੰਬਰ ਪ੍ਰਾਪਤ ਕਰ ਸਕਦੇ ਹੋ ਜਾਂ ਫਿਰ ਆਧਾਰ ਕਾਰਡ ਰਾਹੀਂ ਰਜਿਸਟ੍ਰੇਸ਼ਨ ਨੰਬਰ ਪ੍ਰਾਪਤ ਕਰ ਸਕਦੇ ਹੋ। ਆਪਾਂ ਆਧਾਰ ਕਾਰਡ ਰਾਹੀਂ ਰਜਿਸਟ੍ਰੇਸ਼ਨ ਨੰਬਰ ਪਤਾ ਕਰਾਂਗੇ। ਆਪਾਂ ਇਹ ਬਾਕਸ ਦੇ ਵਿੱਚ ਆਧਾਰ ਕਾਰਡ ਨੰਬਰ ਭਰਦੇ ਹਾਂ, ਉਸ ਤੋਂ ਬਾਅਦ ਕੈਪਚਾ ਕੋਡ ਭਰਦੇ ਹਾਂ, ਗੈਟ OTP ਤੇ ਕਲਿੱਕ ਕਰਦੇ ਹਾਂ। ਸਾਡੇ ਮੋਬਾਈਲ ਤੇ OTP ਆ ਗਿਆ, ਅਸੀਂ OTP fill ਕਰਦੇ ਹਾਂ। OTP fill ਕਰਨ ਤੋਂ ਬਾਅਦ ਆਹ ਤੁਹਾਡੇ ਸਕਰੀਨ ਤੇ ਰਜਿਸਟ੍ਰੇਸ਼ਨ ਨੰਬਰ ਪ੍ਰਾਪਤ ਹੋ ਗਿਆ। ਇਹ ਰਜਿਸਟ੍ਰੇਸ਼ਨ ਨੰਬਰ ਹੈ, ਨਾਲ ਹੀ ਨਾਮ ਲਿਖਿਆ ਹੈ। ਅਸੀਂ ਪ੍ਰਾਈਵੇਸੀ ਰੀਜ਼ਨਾਂ ਦੇ ਕਾਰਨ ਇਸ ਨੂੰ ਹਾਈਡ ਕਰ ਦਿੱਤਾ ਗਿਆ ਹੈ। ਰਜਿਸਟ੍ਰੇਸ਼ਨ ਨੂੰ ਕਾਪੀ ਕਰ ਲੈਣੇ। ਕਾਪੀ ਕਰਨ ਤੋਂ ਬਾਅਦ ਆਪਾਂ ਸਟੈਪ ਨੰਬਰ 3 ਤੇ ਸਿੱਧਾ ਚਲੇ ਜਾਂਦੇ ਹਾਂ। ਹੁਣ ਸਟੈਪ ਨੰਬਰ 3 ਤੇ ਜਾਣ ਤੋਂ ਬਾਅਦ ਹੁਣ ਆਪਾਂ ਉਹ ਸਟੈਪ ਤੇ ਆਵਾਂਗੇ ਜਿਨ੍ਹਾਂ ਨੂੰ ਰਜਿਸਟ੍ਰੇਸ਼ਨ ਨੰਬਰ ਪਤਾ ਹੀ ਹੈ। ਆਪਾਂ ਰਜਿਸਟ੍ਰੇਸ਼ਨ ਨੰਬਰ ਪਤਾ ਲੱਗ ਗਿਆ, ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਭਰ ਦੇਣਾ, ਕੈਪਚਾ ਭਰ ਦੇਣਾ, ਗੈਟ OTP ਤੇ ਕਲਿੱਕ ਕਰਨਾ ਹੈ। OTP ਆਉਣ ਤੋਂ ਬਾਅਦ ਸਿੱਧਾ ਤੁਹਾਡੇ ਸਾਹਮਣੇ ਸਟੈਪ ਨੰਬਰ 4 ਦੇ ਵਿੱਚ ਇਹ ਸਕਰੀਨ ਖੁੱਲ੍ਹ ਜਾਵੇਗੀ। ਰਜਿਸਟ੍ਰੇਸ਼ਨ ਨੰਬਰ ਆ ਗਿਆ, ਫਾਰਮਰ ਦਾ ਨਾਮ ਆ ਗਿਆ, ਐਡਰੈਸ ਆ ਗਿਆ, ਡੇਟ ਆਫ ਰਜਿਸਟ੍ਰੇਸ਼ਨ, ਕਦੋਂ ਰਜਿਸਟ੍ਰੇਸ਼ਨ ਹੋਈ, ਫਾਦਰ ਦਾ ਨਾਮ, ਮੋਬਾਈਲ ਨੰਬਰ ਆ ਗਿਆ। ਉਸ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਹੁਣ ਚੈੱਕ ਕਰਦੇ ਹਾਂ ਐਲੀਜੀਬਲ ਹੋ ਜਾਂ ਨਹੀਂ ਹੋ। ਇੱਥੋਂ ਪਤਾ ਲੱਗਣਾ ਹੈ ਤੁਹਾਡੀਆਂ ਕਿਸ਼ਤਾਂ ਕਿਉਂ ਨਹੀਂ ਆ ਰਹੀਆਂ। ਇਸ ਤੋਂ ਬਾਅਦ ਆਪਾਂ ਐਲੀਜੀਬਿਲਟੀ ਤੇ ਚੈੱਕ ਕਰ ਲੈ, ਲੈਂਡ ਸੀਡਿੰਗ ਯੈਸ ਹੈ ਤਾਂ ਠੀਕ ਹੈ, KYC yes ਹੈ ਤਾਂ ਤਾਂ ਵੀ ਠੀਕ ਹੈ, ਅਕਾਊਂਟ ਸੀਡਿੰਗ ਯੈਸ ਹੈ ਤਾਂ ਠੀਕ ਹੈ, ਤੁਹਾਡੀਆਂ ਕਿਸ਼ਤਾਂ ਆ ਰਹੀਆਂ ਹੋਣੀਆਂ, ਕੋਈ ਸਮੱਸਿਆ ਨਹੀਂ। ਅਗਰ ਤੁਹਾਡੇ ਵੀ ਇਹਨਾਂ ਦੇ ਵਿੱਚੋਂ ਇੱਕ ਦੇ ਵਿੱਚ ਵੀ ਕ੍ਰਾਸ ਲੱਗੀ ਹੈ ਤਾਂ ਤੁਹਾਡੇ ਪੈਸੇ ਨਹੀਂ ਆਉਣਗੇ। ਆਪਾਂ ਤੋਂ ਬਾਅਦ ਲੈਂਡ ਸੀਡਿੰਗ ਵਾਲੇ ਤੇ ਜਿਵੇਂ ਕ੍ਰਾਸ ਲੱਗੀ ਹੋਈ, ਯਾਨੀ ਕਿ ਆਪਣੀ ਜਮ੍ਹਾਂਬੰਦੀ ਨਹੀਂ ਲੱਗੀ, ਜ਼ਮੀਨ ਦੀ ਡਿਟੇਲ ਨਹੀਂ ਦਿੱਤੀ, ਇਸ ਨੂੰ ਆਪਾਂ ਸਹੀ ਕਰਨ ਦੇ ਲਈ ਆਪਾਂ ਲੈਂਡ ਸੀਡਿੰਗ ਦੇ ਲਈ ਆਪਾਂ ਜੋੜਨ ਦੇ ਲਈ ਸਟੈਪ ਨੰਬਰ ਆਪਾਂ ਸਭ ਤੋਂ ਪਹਿਲਾਂ ਅਗਰ ਤੁਹਾਡੇ ਕ੍ਰਾਸ ਲੱਗੀ ਹੈ, KYC ਨਹੀਂ ਹੋਈ ਤਾਂ KYC ਵਾਲੇ ਤੇ ਕ੍ਰਾਸ ਲੱਗੀ ਹੈ, ਸਟੈਪ ਨੰਬਰ ਆਪਾਂ KYC ਕਿਵੇਂ ਸਹੀ ਕਰਨੀ ਹੈ, ਸਟੈਪ ਨੰਬਰ 5 ਤੇ ਜਾਵਾਂਗੇ। KYC ਸਹੀ ਕਰਨ ਦੇ ਲਈ ਆਪਾਂ ਫਿਰ ਹੋਮ ਪੇਜ ਤੇ ਆਵਾਂਗੇ। ਹੋਮ ਪੇਜ ਤੇ ਆਉਣ ਤੋਂ ਬਾਅਦ eKYC ਵਾਲੇ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਪੇਜ ਖੁੱਲ੍ਹ ਜਾਵੇਗਾ। ਪੇਜ ਖੁੱਲ੍ਹਣ ਤੋਂ ਬਾਅਦ ਆਪਾਂ ਇੱਥੇ ਆਪਣਾ ਆਧਾਰ ਨੰਬਰ ਭਰਾਂਗੇ, ਗੈਟ ਇਸ ਨੂੰ ਫਿਲ ਕਰਾਂਗੇ, KYC done ਹੋ ਗਈ ਹੈ, ਇਹ ਆਪਣੀ ਸੋਲਵ ਹੋ ਗਈ। ਅਗਰ ਜਿਨ੍ਹਾਂ ਦੇ ਲੈਂਡ ਸੀਡਿੰਗ ਦੀ ਪ੍ਰੋਬਲਮ ਹੈ ਵੀ ਲੈਂਡ ਨਹੀਂ ਜੁੜੀ, ਉਹਨਾਂ ਦੇ ਵਾਸਤੇ ਆਪਾਂ ਸਟੈਪ ਨੰਬਰ ਕਰਾਂਗੇ ਹੁਣ ਅੱਗੇ। ਲੈਂਡ ਸੀਡਿੰਗ ਨੋ ਰਿਕਾਰਡ ਆਉਂਦਾ ਹੈ, ਉਸ ਦੇ ਲਈ ਆਪਾਂ ਚੱਲਦੇ ਹਾਂ। ਫਿਰ ਆਪਾਂ ਹੋਮ ਪੇਜ ਤੇ ਚੱਲਾਂਗੇ। ਹੋਮ ਪੇਜ ਤੇ ਜਾਣ ਤੋਂ ਬਾਅਦ update of the self registration, ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਰਹੀ ਹੈ, ਇਸ ਦੇ ਲਈ ਆਪਾਂ ਤੁਹਾਨੂੰ ਸਿੱਧਾ ਪੇਜ ਦਿਖਾ ਦੇ। ਇਸ ਤਰ੍ਹਾਂ ਪੇਜ ਆ ਜਾਵੇਗਾ। ਪੇਜ ਆਉਣ ਤੋਂ ਬਾਅਦ ਤੁਸੀਂ ਇੱਥੇ ਆਪਣੀ ਜਮ੍ਹਾਂਬੰਦੀ ਨੂੰ PDF ਦੇ ਰੂਪ ਵਿੱਚ ਅਪਲੋਡ ਕਰ ਦੇਣਾ ਹੈ, ਜਿਸ ਦਾ ਸਾਈਜ਼ ਬਣਾ ਕੇ ਤੁਸੀਂ ਥੱਲੇ ਅਸੀਂ ਆਰਟੀਕਲ ਦੇ ਵਿੱਚ ਲਿਖ ਦੇਵਾਂਗੇ, ਸਾਈਜ਼ ਬਣਾ ਕੇ ਅਪਲੋਡ ਕਰ ਦੇਣਾ ਹੈ ਤੇ ਓਕੇ ਕਰ ਦੇਣਾ। ਇਹ ਵੀ ਤੁਹਾਡੀ ਸਮੱਸਿਆ ਹੱਲ ਹੋ ਗਈ। ਅਗਰ ਜਿਨ੍ਹਾਂ ਦੇ ਅਕਾਊਂਟ ਤੇ ਲੱਗਿਆ bank account seeding status cross ਲੱਗਿਆ ਹੈ, ਉਹਨਾਂ ਨੇ ਕੀ ਕਰਨਾ ਹੈ? ਉਸ ਦੇ ਲਈ ਇਹ ਕ੍ਰਾਸ ਲੱਗਿਆ ਹੋਵੇਗਾ ਇਸ ਜਗ੍ਹਾ ਤੇ ਕ੍ਰਾਸ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਸ ਤੇ ਕ੍ਰਾਸ ਲੱਗਣ ਦਾ ਕਾਰਨ ਹੈ ਵੀ ਤੁਸੀਂ ਬੈਂਕ ਦੇ ਵਿੱਚ ਆਪਣਾ ਆਧਾਰ ਕਾਰਡ ਲਿੰਕ ਨਹੀਂ ਕਰਾਇਆ ਜਾਂ ਤੁਹਾਡੇ ਕਿਸੇ ਵੀ ਬੈਂਕ ਦੇ ਵਿੱਚ ਆਧਾਰ ਕਾਰਡ ਲਿੰਕ ਨਹੀਂ ਹੈ। ਇਹ ਖਾਤੇ ਹਨ ਸਿੱਧੇ ਜੋ ਹੈ DBT scheme ਦੇ ਤਹਿਤ ਉਹਨਾਂ direct benefit transfer to bank, ਯਾਨੀ ਕਿ ਸਿੱਧੀ ਜੋ ਵੀ ਲਾਭਕਾਰੀ ਹੈ ਉਸ ਦੇ ਖਾਤੇ ਦੇ ਵਿੱਚ ਪਹੁੰਚਦੇ ਹਨ। ਇਸ ਲਈ ਤੁਸੀਂ ਆਪਣੀ ਬੈਂਕ ਅਕਾਊਂਟ ਦੇ ਵਿੱਚ ਜਾਓ, ਆਪਣੀ ਜੋ ਇਸ ਦੇ ਲਈ ਤੁਸੀਂ ਜੋ ਵੀ ਤੁਹਾਡੀ ਬੈਂਕ ਹੈ ਉਸ 'ਤੇ ਜਾਓ, ਉੱਥੇ ਜਾ ਕੇ ਆਪਣਾ ਆਧਾਰ ਕਾਰਡ ਅਟੈਚ ਕਰਾ ਦਿਓ, ਤਾਂ ਵੀ ਤੁਹਾਡੇ ਪੈਸੇ ਆ ਜਾਣਗੇ। ਅਗਰ ਤੁਸੀਂ ਇਹ 6 ਛੋਟੇ ਛੋਟੇ ਸਟੈਪ ਕਰ ਲਓਗੇ ਤਾਂ ਤੁਹਾਡੇ ਪੈਸੇ ਯਕੀਨਨ ਪੱਕੇ ਆ ਜਾਣਗੇ। ਅਗਰ ਫਿਰ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਹੋ। ਅਤੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਜੀ, ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।